ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਵਿੱਕੀ ਕੁਮਾਰ ਆ ਜੀ।
ਕੀ ਹੋ ਗਿਆ ਸੀ, ਕੀ ਮਾਮਲਾ ਸੀ?
ਮੈਂ ਯਾਰ ਇੱਥੋਂ ਆਇਆ ਸੀਗਾ ਤੇ ਇੱਥੇ ਗੱਡੀ ਮਾੜੀ ਜਿਹੀ ਛਾਵੇਂ ਲਾਈ, ਗੱਡੀ ਹੀਟ ਲੈਂਦੀ, ਗਰਮ ਹੋਈ ਸੀਗੀ। ਤੇ ਆਹ ਪਿੱਛੇ ਜਿੱਦਾਂ ਤੁਸੀਂ ਦੇਖ ਰਹੇ ਆ ਜੰਗਲ ਆ ਨਾ, ਤੇ ਇਹਦੇ ਵਿੱਚੋਂ ਸੱਪ ਨਿਕਲਿਆ, ਬਹੁਤ ਵੱਡਾ ਫਨੀਅਰ ਸੀਗਾ।
ਇੱਧਰ ਇੱਧਰ ਮੂੰਹ ਇੱਧਰ ਕਰੋ। ਮੂੰਹ ਇੱਧਰ।
ਤੇ ਕੁਛ ਚਾਰ ਪੰਜ ਭਰਾ ਆਹ ਦੇਖੋ, ਇੱਕ ਆਹ ਦੋਸਤ ਆ ਰਿਹਾ ਸੀ ਪਿੱਛੇ, ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਤੇਰੀ ਗੱਡੀ ਦੇ ਵਿੱਚ ਸੱਪ ਚੜ੍ਹ ਰਿਹਾ। ਤੇ ਮੈਂ ਛਾਲ ਮਾਰ ਕੇ ਨੀਚੇ ਉਤਰਿਆ, ਤਾਂ ਬਾਅਦ ਦੇ ਵਿੱਚ ਸੀਟ ਚੱਕੀ, ਤਾਂ ਸੀਟ ਦੇ ਥੱਲੇ ਬਹੁਤ ਵੱਡਾ, ਜਿੱਦਾਂ ਤੁਸੀਂ ਦੇਖਿਆ, ਬਹੁਤ ਵੱਡਾ ਫਨੀਅਰ ਸੱਪ ਸੀਗਾ ਹਨਾ। ਚਲੋ ਹਾਂਜੀ, ਨੁਕਸਾਨ ਤਾਂ ਨਹੀਂ ਕੋਈ ਵੀ ਹੋਇਆ, ਬਚਾਅ ਹੋ ਗਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਕੋਈ ਨੁਕਸਾਨ ਤਾਂ ਨਹੀਂ ਹੋਇਆ? ਕਿਆ ਹੋ ਗਿਆ?
ਚਲੋ ਜੇ ਬੰਦੇ ਨਾ ਦੇਖਦੇ ਤਾਂ ਕੁਝ ਵੀ ਹੋ ਸਕਦਾ ਸੀਗਾ। ਇਹ ਤਾਂ ਚਲੋ ਬੰਦਿਆਂ ਨੇ ਦੇਖ ਲਿਆ ਤਾਂ ਮੈਨੂੰ ਪਤਾ ਲੱਗ ਗਿਆ ਨਾ, ਤੇ ਨਾ ਦੇਖਦੇ ਤਾਂ ਕੁਝ ਵੀ ਹੋ ਸਕਦਾ ਸੀਗਾ। ਚਲੋ ਭੋਲੇਨਾਥ ਦੀ ਕਿਰਪਾ ਰਹੀ, ਆਪਾਂ ਉਹਨੂੰ ਡੰਡੇ ਨਾਲ ਫੜ ਕੇ ਕੱਢਿਆ, ਉਹਨੂੰ ਮਾਰਿਆ ਵੀ ਨਹੀਂ ਤੇ ਇੱਧਰ ਜੰਗਲਾਂ ਵੱਲ ਨੂੰ ਹੀ ਛੱਡ ਦਿੱਤਾ ਗਿਆ। ਫਨੀਅਰ ਸੱਪ ਸੀ, ਬਹੁਤ ਖਤਰਨਾਕ ਸੀਗਾ, ਜਿੱਦਾਂ ਤੁਸੀਂ ਦੇਖਿਆ।
ਜ਼ਹਿਰੀਲਾ ਸੀਗਾ।
ਹਾਂਜੀ ਜੀ, ਬਹੁਤ ਜ਼ਿਆਦਾ ਜ਼ਹਿਰੀਲਾ ਸੱਪ ਸੀਗਾ।